ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Bassi Family ਤੇ। ਤੇ ਅੱਜ ਵੀਡੀਓ ਆਪਾਂ ਵਲੌਗ ਇੱਥੇ ਸ਼ੁਰੂ ਕਰ ਰਹੇ ਹਾਂ ਜੀ ਬਹਿ ਕੇ ਭੈਣਾਂ ਦੇ ਬੁਟੀਕ ਤੇ। ਤੁਹਾਨੂੰ ਪਤਾ ਪਿੱਛੇ ਤੁਹਾਨੂੰ ਲੋਗੋ ਦੇਖਦਾ ਹੋਣਾ ਕਿ ਪਤਾ ਨਹੀਂ ਨਹੀਂ ਦੇਖਦਾ ਹੋਣਾ ਕਿਉਂਕਿ ਵਾਈਡ ਐਂਗਲ ਤੇ ਨਹੀਂ ਲੱਗਿਆ। ਤੇ ਟਾਈਮ ਹੋ ਗਿਆ ਜੀ 4 ਵਜੇ ਦਾ ਤੇ ਮਿਸਤਰੀ ਨੇ ਚਾਹ ਬਣਾਉਣੀ ਸੀ, ਗਗਨ ਬਣਾਉਣ ਗਈ ਹੈ। ਤੇ ਅੱਜ ਸਵੇਰ ਦਾ ਨਾ ਕੁਛ ਕੰਮ ਖਾਸ ਹੋਇਆ ਨਹੀਂ, ਤੁਸੀਂ ਕੱਲ੍ਹ ਵਾਲੇ ਵਲੌਗ 'ਚ ਦੇਖਿਆ ਸੀ। ਉਦੋਂ ਬਾਅਦ ਮੇਰਾ ਇੰਨਾ ਸਿਰ ਦੁਖ ਰਿਹਾ ਨਾ, ਸਰਵਾਈਕਲ ਕਰਕੇ ਬੜੀ ਪ੍ਰੋਬਲਮ ਆਈ ਪਈ ਹੈ। ਤੇ ਹੁਣ ਟਾਈਮ 4 ਵੱਜ ਗਏ ਨੇ ਤੇ ਹੁਣ ਅਸੀਂ ਫੇਰ ਜਾਣਾ ਬਾਜ਼ਾਰ। ਕੱਲ੍ਹ ਵੀ ਤੁਸੀਂ ਦੇਖਿਆ ਸੀ ਪਿੰਡ ਵਾਲੇ ਬੱਸ ਅੱਡੇ ਤੇ ਬੈਠੇ ਸੀ ਤੇ ਅੱਜ ਫੇਰ ਅਸੀਂ ਬੱਸ ਤੇ ਜਾਣਾ ਕਿਉਂਕਿ ਜਿੰਨੇ ਵੀ ਕੋਰੀਅਰ ਨੇ, ਆਹ ਕੋਰੀਅਰ ਕਰਵਾਉਣੇ, ਉਹਨਾਂ ਦੇ ਜਿਹੜੇ ਦੁਪੱਟੇ ਨੇ ਡਾਈ ਕਰਨ ਵਾਲੇ ਨੇ, ਉਹ ਦੇ ਕੇ ਆਉਣੇ ਨੇ ਤੇ ਬਾਕੀ ਕੁਛ ਹੋਰ ਕੰਮ ਨੇ ਉਹ ਕਰਨੇ ਨੇ। ਮੈਂ ਫੈਨ ਬੰਦ ਕਰਦਾ, ਮੈਨੂੰ ਬਹੁਤ ਆਵਾਜ਼ ਆਉਂਦੀ ਹੈ। ਤੇ ਗਗਨ ਬਸ ਗਈ ਹੈ ਚਾਹ ਬਣਾਉਣ, ਗਗਨ ਕਹਿੰਦੀ ਚਾਹ ਬਣਾ ਕੇ ਫਿਰ ਆਪਾਂ ਜਾਂਦੇ ਹਾਂ। ਤੇ ਬਾਕੀ ਫਤਿਹ ਬੈਠਾ ਮੇਰੇ ਕੋਲ, ਮੈਂ ਤੁਹਾਨੂੰ ਫਤਿਹ ਦਿਖਾਨੀ ਆ। ਦੇਖੋ ਫਤਿਹ ਬੈਠਾ ਲੱਡੂ ਖਾ ਰਿਹਾ, ਨਾਲ ਲੈਪਟਾਪ ਚਲਾਉਂਦਾ ਪਿਆ ਫਤਿਹ। ਹੈ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਹੈ?
ਮਾਰਨਿੰਗ।
ਹੈਂ? ਹਾਂ ਦੇਖੋ ਜੀ, ਮਾਰਨਿੰਗ ਦਾ ਟਾਈਮ ਹੈ ਤੇ ਫਤਿਹ ਸਾਡਾ ਰੈਡੀ ਹੈ ਸਕੂਲ ਜਾਣ ਨੂੰ। ਇਹ ਕੀ ਕਰ ਰਿਹਾ, ਹੋ ਕੀ ਰਿਹਾ ਇਹ?
ਖੜ ਜਾਓ।
ਲੋ ਜੀ, ਬਣੇ ਰਹੋ ਵਲੌਗ 'ਚ, ਦੇਖੋ ਕੀ ਕਰਦਾ ਇਹ।
ਨਹੀਂ।
ਬਸ ਕੁਛ ਵੀ ਨਹੀਂ ਹੈ।
ਨਹੀਂ।
ਤੇ ਦੀਦੀ, ਦੀਦੀ ਕਿੱਥੇ ਆ? ਸੋਈ ਹੈ, ਤਿਆਰ ਹੋ ਗਈ ਹੈ, ਸੋਈ ਹੈ। ਹੈਂ, ਆ ਇੱਥੇ ਸੀਮਟ ਪਿਆ, ਕਿੰਨਾ ਉਹ ਹੋਇਆ ਪਿਆ, ਖਲਾਰਾ ਖਿਲਰਿਆ ਪਿਆ। ਅਵਤਾਰ ਕੱਲ੍ਹ ਗੱਡੀ ਧਵਾ ਕੇ ਲਿਆਏ, ਕਹਿੰਦੇ ਕੋਈ ਫਾਇਦਾ ਨਹੀਂ, ਉੱਤੇ ਤਰੇਲ ਪਈ ਜਾ ਰਹੀ, ਮੱਛਰ ਮਰੀ ਜਾ ਰਿਹਾ। ਤੇ ਫਤਿਹ ਹੋਰੀ ਚੱਲੇ ਨੇ ਸਕੂਲ ਤੇ ਫਤਿਹ ਹੋਰੀ ਆਉਣਗੇ 2-2:30 ਵਜੇ। ਪਰਨੀਤ ਵੀਰਾ ਚਲਾ ਗਿਆ ਨਾ, ਉਹ ਸਵੇਰੇ ਸਵੇਰੇ ਟਿਊਸ਼ਨ ਤੇ ਜਾਂਦਾ ਪਰਨੀਤ, ਉਹ ਜਲਦੀ ਚਲਾ ਗਿਆ। ਤੇ ਸਾਡੇ ਸਿਕਿਉਰਿਟੀ ਫੌਜਾਂ ਫਿਰਦੀਆਂ ਪਈਆਂ, ਫਤਿਹ ਰੋੜੇ ਮਾਰਦਾ। ਫਤਿਹ ਨਾ ਪੁੱਤ, ਤੈਨੂੰ ਪੈ ਜਾਣਗੇ। ਉਹ ਦੇ, ਹਾਏ ਆ ਕੀ ਹੋਇਆ, ਆ ਕੀ ਹੋ ਗਿਆ ਇਹਨੂੰ? ਆ ਕੁੱਤੇ ਨੂੰ ਫੜ ਲਈ, ਕੁੱਤੇ ਨੂੰ ਮਾਰ, ਕੁੱਤੇ ਨੂੰ ਮਾਰ। ਇਹ ਕੀ ਏ? ਫੜਨਾ ਨਾ ਕਰੋ, ਵੇਲੇ ਬੋਂਦਲ ਗਈ ਵਿਚਾਰੀ। ਨਾ ਕਰ, ਨਾ ਕਰ, ਨਾ ਕਰ, ਖੜੇ ਖੜੇ।
ਫੜ ਤਾਂ ਲਓ।
ਹਾਏ ਹਾਏ,
ਅੰਦਰ ਆ ਗਈ।
ਉਹ ਕੋਈ ਗੱਲ ਨਹੀਂ, ਬੂਹਾ ਬੰਦ ਕਰ ਦੇ, ਬੂਹਾ ਬੰਦ ਕਰ ਦੇ। ਪਤਾ ਨੀ ਕੁੱਤੇ ਖਾ ਰਹੇ ਨੇ ਇਹਨਾਂ ਨੂੰ। ਬਾਹਰ ਵੀ ਉਤਾਰ ਗੱਡੀ ਥੱਲੇ।
ਫੜਾ, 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 ਬੱਚਾ ਹੈ। ਆ ਜ਼ੋਰ ਦੀ ਨਾ ਫੜ।
ਹੌਲੀ ਹੌਲੀ, ਪਤਾ ਢਿੱਡ ਘੁੱਟਿਆ ਪਿਆ।
ਲੈ ਫੜ।
ਤੁਸੀਂ ਫੜੋ, ਤੁਸੀਂ ਫੜੋ, ਤੁਸੀਂ ਫੜੋ।
ਫੜ, ਫੜ, ਫੜ ਦੇ।
ਚਲੋ ਚਲੋ, ਇੱਕ ਬਾਹਰ ਗੱਡੀ 'ਚ ਇਹਨੂੰ ਲੈ ਜਾਓ। ਉੱਥੇ ਕੁੱਤੇ ਖਾ ਗਏ ਵਿਚਾਰੇ, ਡਰ ਗਏ ਵਿਚਾਰੇ ਕੁੱਤਿਆਂ ਨੇ। ਇਹਨਾਂ ਦੀ ਮਾਂ ਵਿਚਾਰੀ ਕੁੱਤਿਆਂ ਨੇ ਅੱਧ ਮਰੀ ਜੀ ਕਰ ਛੱਡੀ ਏ।
ਹਾਏ ਹਾਏ।
ਹੋਰ
ਅਰੇ ਇਹ ਹੈ ਕਿਹਦੇ ਬੱਚੇ ਨੇ ਇਹ? ਡੱਕ ਦੇ।
ਉਹ ਦੂਜੇ ਕਿੱਥੇ ਨੇ ਉਤਾਰ?
ਸ਼ੇਰ ਦੇ ਬੱਚੇ ਨੇ।
ਦੂਜਾ ਇੱਕ ਮੋਦੀ ਮਾਂ ਤੇ
ਰੱਖ ਲਈਏ ਇਹਨਾਂ ਨੂੰ, ਪਾਲ ਦਈਏ।
ਰੱਖੀਏ?
ਹੋਰ।
ਰੱਖ ਲੋ।
ਮੈਂ ਮਰ ਜਾਣਗੇ ਵਿਚਾਰੇ।
ਦੂਜੀ ਵੀ ਫੜ ਫਤਿਹ, ਦੂਜੀ ਕਿੱਥੇ? ਆ ਦੇ ਗਗਨ ਦਾ ਜੂੜਾ ਸਾਫ਼ ਕਰ, ਵਿਚਾਰੇ ਦਾ ਲਿਬੜ ਗਿਆ।
ਦੂਜੀ ਉਹ ਚ ਵੜੀ ਉਹਦੇ ਅੰਦਰ।
ਕੀ ਕਰਾਂ, ਛੱਡਿਆ ਉੱਥੇ?
ਉੱਥੋਂ ਹੀ ਤਾਂ ਕੁੱਤੇ ਮਗਰ ਪਏ ਹੋਏ ਨੇ, ਕੁੱਤਿਆਂ ਦੀ ਲਾਈਨ ਲੱਗੀ ਪਈ ਹੈ।
ਪਿੰਜਰੇ ਚ ਪਾ ਦੋ ਕਿਸੇ ਚ।
ਉਧਰਲੇ ਘਰ ਛੱਡ ਦੋ ਉਧਰ, ਉਧਰਲੇ ਘਰ ਛੱਡ ਦੋ।
ਉਧਰਲੇ ਘਰ
ਉਹ ਪਿਛਲੇ ਪਾਸੇ ਲੰਘ ਜਾਣਗੀਆਂ, ਪਿਛਲੇ ਪਾਸੇ। ਹਾਂ, ਟੋਕਰੇ ਥੱਲੇ ਕੱਜ ਕੇ ਕੀ ਕਰਾਂਗੇ?
ਸਹੀ ਗੱਲ ਹੈ, ਟੋਕਰੇ ਥੱਲੇ ਕੱਜ ਦੋ।
ਹਾਏ।
ਸਕੂਨ ਜਿਹਾ ਆ ਗਿਆ ਇਹਨੂੰ।
ਇਹ ਕੁੱਤੇ ਪਿੱਛੇ ਪਏ, ਸਾਡੇ ਗੇਟ ਤੱਕ ਭੱਜੇ ਨੇ ਕੁੱਤੇ। ਇਹਦਾ ਪਾਪਾ ਫੜਾ ਮੈਨੂੰ।
ਫਤਿਹ, ਉਹ ਡਰ ਜੂਗੀ ਫਤਿਹ।
ਫਤਿਹ।
ਹਾਏ ਪਾਪਾ, ਕਿਵੇਂ ਫੜ ਰਹੇ ਉਹਨੂੰ, ਗਲਾ ਦੱਬਤਾ ਉਹਦਾ।
ਨਿਊ ਬੇਬੀ ਆ ਗਿਆ, ਫਤਿਹ ਦਾ ਭਰਾ ਆ ਗਿਆ।
ਓਏ ਪਾਪਾ ਦੇਖਿਓ। ਹਾਏ ਨਾ ਪੁੱਤ, ਇੰਨੀ ਘੁੱਟ ਕੇ ਨਾ ਫੜ।
ਅਵਤਾਰ ਲਿਆਓ ਉਧਰਲੇ ਘਰ, ਆਓ ਸੀ, ਆਓ ਫੜੋ।
ਪਿੱਛੇ ਖੇਤ ਚ ਛੱਡ ਦੋ ਪਾਣੀ ਚ ਇਹਨਾਂ ਨੂੰ।
ਫੜ ਲੈ ਫਤਿਹ, ਫੜ ਲੈ। ਉਧਰ ਵੜ ਗਈ।
ਕਿੱਧਰ ਵੜ ਗਿਆ?
ਆ ਬੂਹਾ ਬੰਦ ਕਰ।
ਕਿੱਧਰ ਜਾਂਦਾ?
ਤੇਜ਼ ਬੜੇ ਨੇ ਇਹ ਯਾਰ।
ਪਤਾ ਵੀ ਨਹੀਂ ਲੱਗਣਾ ਜੇ ਕਿਤੇ ਵੜ ਗਈ।
ਦਾ ਟੱਬਰ ਸ਼ਦਾਈ ਹੋ ਗਿਆ, ਪਰ ਉਹ ਨਹੀਂ। ਇਹਨੂੰ ਉਧਰ ਲੈ ਕੇ ਜਾਓ।
ਫਤਿਹ, ਕੱਪੜੇ ਨਾ ਗੰਦੇ ਕਰ।
ਇਹਦੀ ਮਾਂ ਵਿਚਾਰੀ ਦੀ ਤਾਂ ਲੱਤ ਖਾ ਗਿਆ ਕੁੱਤਾ, ਉਹ ਇੱਕ ਲੱਤ ਨਾਲ ਮਸਾਂ ਤੁਰਨ ਡਈ ਏ। ਹਾਂ।
ਮਾਂ ਕਿੱਥੇ ਹੈ?
ਆ ਸਾਡੇ ਘਰੇ ਆ ਉਧਰ।
ਫੜ ਲਿਆ।
ਲਿਆਓ, ਲਿਆਓ, ਉਧਰ ਲਿਆਓ ਪੁੱਤ, ਉਧਰਲੇ ਘਰ ਲੈ ਕੇ ਆਓ। ਲਓ ਜੀ, ਵਿਚਾਰੇ ਇਹਨਾਂ ਦੀ ਜਾਨ ਬਚ ਗਈ ਹੈ। ਹੌਲੀ ਫਤਿਹ, ਹੌਲੀ, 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 ਹੌਲੀ।
ਐਵੇਂ ਨਹੀਂ ਉਹ ਹੱਥ ਚ ਜਾਂਦੀ, ਬਸ ਆਰਾਮ ਨਾਲ ਫੜ। ਕਿਤੇ ਰੋਡ ਤੇ ਛੱਡ ਦੇ ਹੁਣ।
ਰੋਡ ਤੇ ਨਹੀਂ ਛੱਡਣਾ, ਉਧਰ ਛੱਡ ਦੋ। ਫਤਿਹ, ਉਹ ਕਿੱਧਰ ਗਈ ਸੀ ਇਹਦੀ ਮਾਂ?
ਉਹ ਉਧਰ ਵੜ ਗਈ ਖੇਤਾਂ 'ਚ।
ਖੇਤਾਂ 'ਚ?
ਖੇਤਾਂ 'ਚ ਵੜ ਗਈ।
ਕਿੱਧਰ ਗਈ ਹੈ? ਕਿੱਧਰ ਗਈ? ਮੈਂ ਇੱਧਰ ਦੇਖਾਂ, ਇੱਧਰ। ਤੇ ਲਓ ਜੀ, ਇੱਧਰ ਸਾਡੀ ਪੌੜੀ ਦਾ ਜਿਹੜਾ ਇੱਧਰਲਾ ਪਲਸਤਰ ਹੋ ਗਿਆ, ਇੱਧਰੋਂ ਵੀ ਹੋ ਗਿਆ। ਹਜੇ ਅੰਦਰ ਦਾ ਕੰਮ ਰਹਿੰਦਾ, ਪਰ ਮਿਸਤਰੀ ਸਾਡੇ ਤੁਹਾਨੂੰ ਪਤਾ ਹੀ ਹੈ ਕਿ ਨਹੀਂ ਆਉਂਦੇ ਪਏ। ਛੱਡ ਤੇ ਹੌਲੀ, ਇੱਟਾਂ ਤੇ ਨਾ ਸੁੱਟਦੀ। ਵੈਨ ਆ ਗਈ ਕਹਿੰਦੇ, ਕਹਿੰਦੇ ਵੈਨ ਆ ਗਈ, ਛੱਡ ਦੋ।
ਇਹ ਛੇਤੀ ਛੱਡੋ ਨਾ।
ਹੌਲੀ, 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 ਹੌਲੀ।
ਪਾਪਾ, ਉੱਡ ਨਹੀਂ ਸਕਦੇ।
ਹਾਏ।
ਓਏ।
ਹੋ, ਬਚ ਗਿਆ, ਬਚ ਗਿਆ, ਬਚ ਗਿਆ।
ਚਲੋ।
ਪਾਣੀ 'ਚ। ਚੱਲ, ਇਹ ਤਾਂ ਵਿਚਾਰੇ, ਇਹਨਾਂ ਦੀ ਮਾਂ ਦਾ ਪਤਾ ਨਹੀਂ ਕੀ ਬਣਿਆ।
ਚਲੋ, ਵੈਨ ਆ ਗਈ।
ਹਾਂ, ਮਾਂ ਇਹਨਾਂ ਦੀ ਉੱਧਰ ਹੈ ਜੀਰੀ 'ਚ। ਚਲੋ ਆ ਜਾਓ, ਬਚ ਗਏ ਵਿਚਾਰੇ। ਪਾਣੀ 'ਚ ਤਾਂ ਨਹੀਂ ਕੁੱਤੇ ਵੜਦੇ ਹੈਂ?
ਨਾ ਨਾ, ਪਾਣੀ 'ਚ ਨਹੀਂ ਵੜਦੇ।
ਜੀ ਉਹਨਾਂ ਨੂੰ ਤਾਂ ਆਪਾਂ ਨੇ ਬਤਕਾਂ ਨੂੰ ਤਾਂ ਰੈਸਕਿਊ ਕਰਤਾ ਸੀਗਾ ਤੇ ਇੱਧਰ ਸਾਡੇ ਘਰ ਦਾ ਕੰਮ ਵੀ ਜਿਹੜੀ ਅੰਦਰ ਇੱਧਰ ਪਲਸਤਰ ਹੋ ਗਿਆ ਤੇ ਇੱਧਰ ਆ ਸਾਰਾ ਕੁਝ ਹੋ ਗਿਆ। ਆ ਜਿੰਨੇ ਵੀ ਛੋਟੇ ਛੋਟੇ ਜਿਹੜੇ ਖੱਪੇ ਸੀਗੇ ਉਹ ਸਾਰੇ ਭਰਤੇ ਤੇ ਸਾਰਾ ਕੁਝ ਫਿਲਹਾਲ ਹੌਲੀ ਹੌਲੀ ਹੋਈ ਜਾ ਰਿਹਾ। ਤੇ ਆਹ ਚੀਜ਼ਾਂ ਨੇ ਕੁਛ ਇਹ ਸਵਾਰ ਕੇ ਪਲਸਤਰ ਕਰਨ ਵਾਲੇ ਨੇ, ਕਰੂਗਾ ਬਾਅਦ ਚੋਂ, ਫਿਰ ਇੱਧਰ ਵੀ ਕਰਨ ਵਾਲਾ। ਤੇ ਸਿੱਧਾ ਇਹਨਾਂ ਉੱਤੇ ਪੁੱਟੀ ਫਿਰਨੀ ਹੈ। ਇੱਧਰ ਤਾਂ 4 ਜਾਂ 5 ਫੁੱਟ ਆਪਣੀ ਉਹ ਆ ਜੂਗੀ ਕਿ ਇਹਨਾਂ ਟਾਈਲਸ ਆ ਜਾਣਗੀਆਂ ਇੱਥੇ। ਤੇ ਬਾਕੀ ਜਗ੍ਹਾ ਤੇ ਇੱਥੇ ਸਾਰੀ ਪੁੱਟੀ ਹੋਣੀ ਹੈ। ਪੁੱਟੀ ਕਰਕੇ ਆਪਾਂ ਦੇਖ ਲਈ ਸੀ, ਉਹ ਸਾਹਮਣੇ ਦੇਖੋ ਪੁੱਟੀ ਹੋਈ ਹੋਈ ਹੈ ਚਿੱਟੇ ਰੰਗ ਦੀ। ਤੇ ਇੱਧਰ ਪਲਸਤਰ ਹੋ ਗਿਆ ਤੇ ਇੱਧਰ ਵੀ ਪਲਸਤਰ ਹੋ ਗਿਆ ਤੇ ਆਹ ਸਾਰਾ ਏਰੀਆ ਪਲਸਤਰ ਹੋ ਗਿਆ ਤੇ ਪੌੜੀ ਦਾ ਟੂਲਾ ਖੋਲਤਾ ਸੀਗਾ। ਤੇ ਕੰਮ ਹੌਲੀ ਹੌਲੀ, ਇਹ ਕੰਮ ਨਾ ਛੋਟੇ ਨੇ ਤੇ ਹੌਲੀ ਹੌਲੀ ਹੁੰਦੇ ਨੇ। ਤੇ ਆਹ ਦੇਖੋ।
ਹਾਂ, ਹੌਲੀ ਹੌਲੀ ਹੁੰਦੇ ਨੇ। ਸੋਨੂੰ ਵੀਡੀਓ 'ਚ ਕਹੀ ਜਾਂਦੀ ਕਿ ਮਿਸਤਰੀ ਆਉਂਦੇ ਨਹੀਂ ਤੇ ਇੱਧਰ ਕਹੀ ਜਾਂਦੇ ਕੰਮ ਇਹ ਹੌਲੀ ਹੌਲੀ ਹੁੰਦੇ ਨੇ। ਵਾਹ ਤੁਹਾਡੇ।
ਕੰਮ ਹੁੰਦਾ, ਬਰੀਕੀ ਕੰਮ ਹੁੰਦਾ ਇਹ।
ਬਰੀਕੀ ਨੂੰ ਕਿਹੜਾ ਉੱਥੇ ਸੰਗ ਮਰਮਰ ਲਾ ਰਹੇ ਨੇ ਉਹ?
ਹਾਂ,
ਕਿਹੜਾ ਸੰਗ ਮਰਮਰ ਲਾ ਰਹੇ ਨੇ?
ਉਹ ਨਹੀਂ, ਕਦੀ ਆਹ ਖੱਪਾ ਭਰਨਾ, ਕਦੀ ਉਹ ਖੱਪਾ ਭਰਨਾ, ਟਾਈਮ ਤਾਂ ਲੱਗਦਾ ਹੀ ਹੈ। ਲਓ ਜੀ ਇਧਰ ਮੋਟੀ
ਕਿੰਨੇ ਦਿਨ ਹੋ ਗਏ ਨੇ ਪੌੜੀਆਂ ਧੋਤੀਆਂ ਹੀ ਨਹੀਂ ਹੈਗੀਆਂ।
ਪੌੜੀਆਂ ਤੋਂ ਸ਼ਾਈਨਿੰਗ ਆਉਣ ਲੱਗ ਪੂਗੀ ਅੱਜ। ਹਨਾ, ਆਹ ਸੋਨੂੰ ਧੋ ਰਹੀ ਹੈ।
ਧੋਤੀਆਂ ਹੀ ਨਹੀਂ ਇਹਨਾਂ ਨੇ ਕਦੇ।
ਹਾਂ।
ਇਹਨਾਂ ਨੇ ਧੋਤੀਆਂ ਹੀ ਨਹੀਂ ਕਦੇ।
ਹਾਂ, ਉਹੀ ਤਾਂ ਗੱਲ ਹੈ, ਪੋਚੇ 'ਚ ਮਾਰ ਦਿੰਦੇ ਨੇ ਇਹ।
ਹੋਰ ਪੋਚਾ ਪੋਚਾ ਵੀ ਨਹੀਂ ਵੱਜਦਾ।
ਆਹ ਦੇਖ ਘਾਹ ਉੱਗਿਆ ਹੋਇਆ ਇੱਥੇ, ਦੇਖੀ।
ਹੋਰ ਨਾਲੇ ਇੱਟਾਂ ਸਵੇਰੇ ਟੇਢੀ ਨਿਕਲ।
ਆਹ ਦੇਖ।
ਲਓ ਜੀ, ਇੱਧਰ ਹੁਣ ਡਿਊਟੀ ਲਾਈ ਆਪਾਂ ਨੇ ਬਾਸੀ ਸਾਹਿਬ ਦੀ ਕਿ ਤੁਸੀਂ ਪੌੜੀਆਂ ਤੋਂ ਪਾਣੀ ਕੱਢ ਦਿਓ ਚੰਗੀ ਤਰ੍ਹਾਂ, ਕੋਈ ਤਿਲਕ ਨਾ ਜਾਵੇ ਯਾਰ।
ਇਹ ਤਾਂ ਨੌਨ ਸਲਿਪਰੀ ਨੇ,
ਹਾਂ, ਇਹ ਆਪਾਂ ਵਿਹੜੇ 'ਚ ਨਹੀਂ ਲਵਾ ਸਕਦੇ ਮਾਰਬਲ ਅਵਤਾਰ?
ਇਹੀ ਲਵਾਵਾਂਗੇ।
ਹਾਂ, ਇਹ ਚੀਜ਼ ਸਹੀ ਸ਼ਾਈਨ ਹੈਗੀ, ਧੁੱਪੇ ਚਮਕਦਾ।
ਪਰ ਇਹ ਨਹੀਂ ਸ਼ਾਈਨ, ਇਹ ਪਤਾ ਕੀ ਪ੍ਰੋਬਲਮ ਆ?
ਇੱਕ ਮਿੰਟ ਆ, ਬਾਤ ਨਾਲ ਕੁਝ ਵੀ ਨਹੀਂ ਸੁਣਨਾ।
ਇਹ ਮਿੱਟੀ ਨਾ ਫਸ ਜੇ, ਬਸ ਮਿੱਟੀ ਦਾ ਚੱਕਰ ਹੈ ਇਹ।
ਮਿੱਟੀ ਅਵਤਾਰ ਇੱਥੇ ਘੱਟ ਪੋਚਾ ਲੱਗਦਾ, ਘਰੇ ਤਾਂ ਵਿਹੜੇ 'ਚ ਡੇਲੀ ਮਤਲਬ ਲੱਗਣਾ ਹੀ ਹੈ।
ਉਹ ਹੈਗਾ ਇਹ ਖੁਰਦਰਾ ਗ੍ਰੈਨਾਈਟ ਹੈ ਇਹ,
ਗ੍ਰੇਨਾਈਟ ਕਿ ਗ੍ਰੈਨਾਈਟ?
ਗ੍ਰੇਨਾਈਟ। ਲਓ ਜੀ।
ਕਰ ਦੋ, ਕਰ ਦੋ, ਕਰ ਦੋ। ਕਿੰਨੇ ਦਿਨ ਹੋ ਗਏ ਸੀ ਬੜਾ ਸਾ ਗੰਦ ਮੇਰਾ ਖਿਝ ਚੜਨ ਦੀ ਸੀ ਦੇਖ ਕੇ। ਮੈਂ ਕਿਹਾ ਅੱਜ ਚਲੋ ਵਿਹਲਾ ਟਾਈਮ ਹੈ, ਕਿਉਂਕਿ ਅੱਜ ਅਵਤਾਰ ਨੂੰ ਵੀ ਜਲਦੀ ਉੱਠ ਕੇ, ਨਹੀਂ ਤਾਂ ਅਵਤਾਰ ਟੇਢੇ ਹੋ ਕੇ ਫੋਨ ਵੇਖੀ ਜਾਂਦੇ ਹੁੰਦੇ ਤੇ ਸੋਨੂੰ ਵੀ ਕਹਿੰਦੀ ਹੁੰਦੀ ਚੱਲ ਕੋਈ ਨਾ ਛੱਡ ਮਣਾ, ਜਿਹੜਾ ਟਾਈਮ ਲੰਘ ਜੇ ਲੰਘ ਜੇ। ਹੈਂ,
ਹੂੰ ਟੇਢੇ ਹੋ ਕੇ ਕੋਈ ਨਹੀਂ ਦੇਖਦਾ ਫੋਨ।
ਮਾਰਾ ਪਾਣੀ ਉਰੇ, ਮਾਰਾ ਪਾਣੀ ਮਾਰਾ। ਉਹ ਦੇਖੋ, ਔਰ ਰੇਤਾ ਦੇਖੋ ਉੱਤੇ
ਹਾਂ, ਬਸ ਬਸ ਉਹ ਨਿਕਲ ਗਿਆ ਹੁਣ ਜਿਹੜਾ ਨਿਕਲਣਾ ਸੀ।
ਆ ਸਾਈਡਾਂ ਤੋਂ ਉੱਪਰੋਂ ਆ ਘਾਹ ਯਾਰ ਪੱਟਣਾ ਸੀ
ਇੱਕ ਵਾਰ ਪੋਚਾ ਲੱਗੂਗਾ ਤੇ ਸੈੱਟ ਆਊਗਾ ਕੰਮ।
ਪੌੜੀਆਂ ਤੇ। ਪੌੜੀ ਤੇ ਤਾਂ ਲੱਗ ਜਾਊਗਾ, ਤੁਸੀਂ ਪੌੜੀ ਤੋਂ ਮੋਟਾ ਮੋਟਾ ਕੱਢ ਦੋ।
ਇਹ ਇੱਧਰ ਵੀ ਲੱਗ ਜਾਣਗੀਆਂ ਨਾ ਇੱਟਾਂ, ਤਾਂ ਜਾ ਕੇ ਸਾਫ ਸਫਾਈਆ ਹੋਊਗਾ ਵਧੀਆ।
ਆ ਚੱਕਿਆ ਜਾਊਗਾ, ਹਲੇ ਮਿੱਟੀ ਪਵਾਉਣੀ ਹੈ ਤੇ ਮਿੱਟੀ ਪਵਾਉਣੀ ਹੈ ਤੇ ਇੱਧਰ ਆ ਖਾਲੀ ਨਹੀਂ ਹੋਇਆ ਹਲੇ।
ਇਹ ਤਾਂ ਫਿਰ ਹੁਣ
ਹੁਣ ਟਰਾਲੀ ਫੇਰ ਕਿੱਧਰ ਦੀ ਵਾੜਾਂਗੇ?
ਇੱਥੋਂ ਦੀ ਇਹ ਤਾਂ ਬਹਿ ਜਾਂਦੀਆਂ ਨੇ।
ਨਾ ਉਹ ਕਹਿੰਦਾ ਸੀਗਾ ਕੱਚਾ ਕਰਨ ਵਾਸਤੇ ਆਉਣਗੇ ਨਾ ਉਹ, ਤੇ ਉਦੋਂ ਫਿਰ ਕਹਿੰਦਾ ਵੀ ਆਹ ਚਕਾ ਸਾਰਾ ਉਹਨਾਂ ਨੇ ਲਾਈ ਲੈਣੀ ਆ ਸਾਰੀ ਆ ਰੇਤਾ ਜਿਹਾ ਉਹ ਅੰਦਰ ਜਿਹੜਾ ਕਰਨਾ ਉਹਨਾਂ ਨੇ।
ਕਿਹੜਾ ਕੱਚਾ ਕਰਨਾ? ਆਹੋ, ਉਹ ਤਾਂ ਲੱਗ ਜਾਣੀ, ਵਿਹਲਾ ਹੋ ਜਾਣਾ।
ਹੁਣ ਕਹਿੰਦਾ ਉਹ ਕਹਿੰਦਾ ਕੱਚਾ ਕਰ ਦੇਣਗੇ, ਫਿਰ ਕਹਿੰਦਾ ਆਪਾਂ ਆਹ ਸਫਾਈ ਕਰਾ ਕੇ ਨਾ।
ਸੁਣੋ, ਮੇਰੀ ਗੱਲ ਸੁਣੋ, ਉਹ ਪੈਲੀ ਚ ਇੱਟਾਂ ਬਹੁਤ ਡਿੱਗੀਆਂ ਪਈਆਂ ਨੇ, ਇੱਟਾਂ ਚੁਕਾਓ ਅੱਜ। ਉਹ ਬੁਲਾਓ ਹਾਕਮ ਵੀਰ ਦਾ ਫੋਨ ਕਰੋ।
ਹਾਕਮ ਆਉਂਦਾ ਆ, ਕੋਈ ਗੱਲ ਨਹੀਂ, ਕਰਦਾ ਉਹਨਾਂ ਗੱਲ।
ਹਾਕਮ ਵੀਰ ਨੂੰ ਫੋਨ ਕਰੋ, ਲਾ ਦਿਓ ਫੋਨ ਮਿਸਤਰੀਆਂ ਨੂੰ ਸਵੇਰੇ ਸਵੇਰੇ। ਮਿਸਤਰੀਆਂ ਨੂੰ ਕਹੋ ਆ ਜਾਓ ਭਾਈ, ਅਸੀਂ ਬਹੁਤ ਕਾਹਲੇ ਹਾਂ।
ਚੱਲ।
ਹੋਰ ਕਿੰਨਾ ਕੰਮ ਪਿਆ, ਸੜਕ ਤੇ ਪਾਣੀ ਜਾਈ ਜਾ ਰਿਹਾ। ਸੁੱਕ ਜਾਣਾ ਜੋ ਰੱਬ ਨੇ ਇੰਨਾ ਚਿਰ ਪਾ ਰੱਖੀ, ਉਹਦੇ ਨਾਲ ਹੀ ਹੋਇਆ, ਉਹਦੇ ਨਾਲ ਜਿੱਥੇ ਹੋਇਆ ਹੋਇਆ, ਇੱਧਰ ਚਲੋ ਆਪਣੇ ਤਾਂ ਬਚਾ ਹੀ ਹੋਇਆ।
ਹੁਣ
ਨਾਲੇ ਇੱਕ ਕੰਮ ਹੋਰ,
ਇੱਥੇ ਤੁਹਾਨੂੰ ਇਹਨੂੰ ਧੋਣ ਦਾ ਫਾਇਦਾ ਨਹੀਂ ਹੈਗਾ, ਵਿੱਚੋਂ ਤਾਂ ਮਿੱਟੀ ਨਿਕਲੀ ਜਾਂਦੀ ਹੈ।
ਨਹੀਂ ਨਹੀਂ, ਮੈਂ ਆਹ ਰੋੜੇ ਜੇ ਕਰ ਰਹੀ ਹਾਂ ਪਰੇ, ਰੋੜੇ ਜੇ ਕਰ ਰਹੀ ਹਾਂ ਪਰੇ।
ਹਾਂ,
ਆਹ ਕੰਮ ਤਾਂ ਚੱਕਣ, ਉਹਨਾਂ ਨੂੰ ਕਹਿ ਕਿ ਸੜਕ ਤੇ ਰੇਤਾ ਖਿੱਚੋ, ਇੱਥੋਂ ਹੀ ਪਈ ਜਾ ਰਹੇ ਨੇ, ਉਹ ਸਾਰੀ ਰੇਤ ਪਈ, ਇਹਨੂੰ ਖਿੱਚੋ ਇੱਥੋਂ। ਪਤਾ ਨਹੀਂ ਕਿਉਂ ਐਵੇਂ ਉਹ ਕਰਦੇ ਨੇ, ਉਜਾੜਾ ਕਰ ਰੱਖਿਆ। ਪਹਿਲਾਂ ਪਿੱਛੇ ਟਰਾਲੀ ਰੇਤ ਪਈ ਜਿਹੜੀ ਖਰਾਬ ਹੋਈ ਸਾਰੀ, ਇਹ ਵੀ ਆਹ ਸਾਰੀ ਰੇਤਾ ਉਹਨੂੰ ਕਹਿ ਮਿਸਤਰੀ ਨੂੰ ਕਿਹਾ ਵੀ ਉਹਨੂੰ ਮੁੰਡੇ ਨੂੰ ਛੇਤੀ ਛੇਤੀ। ਲਓ ਜੀ, ਸਫਾਈਆਂ ਸਫੂਈਆਂ ਕਰਕੇ ਆਪਾਂ ਨਹਾ ਧੋ ਕੇ ਬਹਿ ਗਏ ਹਾਂ ਬੁਟੀਕ ਦੇ ਵਿੱਚ ਤੇ ਅਵਤਾਰ ਨੇ ਜਾਣਾ ਆਫਿਸ ਤੇ। ਇੱਧਰ ਦੇਖ ਲਓ, ਨਾਲ ਚੱਲ ਰਿਹਾ ਕੰਮ, ਨਾਲੇ ਜਾਣਾ ਆਫਿਸ।
ਹੋ ਗਿਆ ਨਾ।
ਵਿਚਾਰੇ ਬਿਜ਼ੀ ਬਿਜ਼ੀ ਬਿਜ਼ੀ। ਸਾਰਾ ਕੰਮ ਕਰਾਇਆ ਮੇਰੇ ਨਾਲ ਅਵਤਾਰ ਨੇ ਅੱਜ, ਰੋਟੀਆਂ ਪਕਾਈਆਂ, ਆਟਾ ਗੁੰਨਿਆ, ਭਾਂਡੇ ਮਾਂਜੇ। ਹੈਂ, ਅੱਜ ਮੈਂ ਸਾਰਾ ਕੰਮ ਕਰਾਇਆ ਅਵਤਾਰ ਨੇ ਮੇਰੇ ਨਾਲ।
ਹੂੰ ਹੂੰ ਮਜ਼ਾਕ ਕਰ ਰਹੀ ਹੋ ਕਿਆ?
ਨਹੀਂ, ਨਾਲ ਮੀਟਿੰਗ ਚੱਲ ਰਹੀ ਏ, ਨਾਲ ਇੱਧਰ ਦੇਖ ਲਓ ਕੰਮ ਚੱਲ ਰਿਹਾ, ਨਾਲੇ ਆਫਿਸ ਦਾ ਟਾਈਮ ਹੋ ਰਿਹਾ। ਟਾਈਮ ਉਹਦਾ ਟਾਈਮ ਤਾਂ ਖਾਸਾ ਹੋ ਗਿਆ, 10:30 ਹੋ ਗਏ ਨੇ।
ਮੈਂ ਦੱਸ ਕੀ ਕਰਾਂ?
ਜਿੰਨਾ ਚਿਰ ਮੀਟਿੰਗ ਨਹੀਂ ਖਤਮ ਹੁੰਦੀ ਉਨਾ ਚਿਰ ਨਹੀਂ ਜਾ ਸਕਦੇ ਤੁਸੀਂ, ਕਿ ਨਹੀਂ?
ਹੂੰ।
ਚਲੋ ਕੋਈ ਗੱਲ ਨਹੀਂ।
ਉਹ ਰਸਤੇ 'ਚ ਯਾਰ ਟੈਨਸ਼ਨ ਜਿਹੀ ਰਹਿੰਦੀ ਹੈ ਨਾ।
ਤੇ ਅੱਜ ਕਿੱਧਰ ਜਾਣਾ?
ਛਨਾਮ।
ਅੱਜ ਸੁਨਾਮ ਜਾਣਾ? ਚਲੋ ਠੀਕ ਹੈ, ਫਿਰ ਅਸੀਂ ਆਵਾਂਗੇ ਬੱਸ ਚੜ੍ਹ ਕੇ, ਠੀਕ ਹੈ।
ਠੀਕ ਹੈ, ਠੀਕ ਹੈ।
ਠੀਕ, ਬਾਕੀ ਮੈਂ ਕੰਮ ਦੇਖਦੀ ਹਾਂ, ਫੜਾ ਦੇਣੀ ਆ ਤੁਹਾਨੂੰ। ਤੇ ਆਪਾਂ ਵੀ ਬ੍ਰੇਕਫਾਸਟ ਕਰ ਲਿਆ, ਬਸ ਹੁਣ ਬੁਟੀਕ ਦੇ ਕੰਮ ਨੇ ਉਹ ਨਿਬੇੜਦੇ ਆ। ਤੇ ਬਾਕੀ ਸਾਰੇ ਭੈਣ ਭਰਾ ਟੋਟਲੀ WhatsApp ਤੇ ਮੈਸੇਜ ਕਰਨ ਡਏ ਨੇ ਕਿ ਅਮਨ ਹੋਰੀ ਚਲੇ ਗਏ ਨੇ, ਅਮਨ ਹੋਰੀ ਚਲੇ ਗਏ ਨੇ, ਅਮਨ ਹੋਰੀ ਚਲੇ ਗਏ ਨੇ। ਤੇ ਬਸ ਜੀ ਸਾਰਾ ਕੁਝ ਤੁਹਾਨੂੰ ਪਤਾ ਲੱਗ ਜਾਂਦਾ ਉਹਨਾਂ ਦੇ ਵਲੌਗਾਂ 'ਚ, ਤੁਸੀਂ ਬਣੇ ਰਹੋ, ਉਹਨਾਂ ਦੇ ਵਲੌਗ ਤੁਹਾਨੂੰ ਘੈਂਟ ਘੈਂਟ ਜਿਹੇ ਦੇਖਣ ਨੂੰ ਮਿਲਣੇ ਨੇ। ਤੇ ਹਜੇ ਤਾਂ ਉਹਨਾਂ ਦੇ ਸ਼ਾਪਿੰਗ ਦੇ ਵਲੌਗ ਵੀ ਤੁਸੀਂ ਇੰਜੋਏ ਕਰ ਰਹੇ ਹੋ, ਹਨਾ? ਕਿਹੜਾ ਸੀ? ਮੈਨੂੰ ਲੱਗਾ ਆਪਣੀ ਆਈ ਟਰਾਲੀ ਰੇਤਾ ਵਾਲੀ। ਤੇ ਬਸ ਉਹਨਾਂ ਦੇ ਵਲੌਗ ਤੁਹਾਨੂੰ ਦੇਖਣ ਨੂੰ ਮਿਲੀ ਜਾਣਗੇ, ਉੱਥੇ ਪਤਾ ਲੱਗੀ ਜਾਊਗਾ ਤੁਹਾਨੂੰ ਕਿੱਧਰ ਕਿੱਧਰ ਉਹ ਜਾਂਦੇ ਪਏ ਨੇ। ਐਵੇਂ ਕਰਨੀ ਐਕਸਰਸਾਈਜ਼,
ਹਾਂ।
ਸਰਵਾਈਕਲ ਦੀ ਐਕਸਰਸਾਈਜ਼। ਆਏ ਹਾਏ, ਮੇਰੇ ਤੇ ਰਾਤ ਦਾ ਧੌਣ ਨੂੰ ਵਲ ਪੈ ਗਿਆ। ਡਾਕਟਰ ਨੇ ਕਿਹਾ ਕਿ ਦਿਨ 'ਚ 3 ਵਾਰ ਕਰਨੀ, ਤੇ ਦਿਨ 'ਚ ਇੱਕ ਵਾਰ ਵੀ ਨਹੀਂ ਹੁੰਦੀ ਐਕਸਰਸਾਈਜ਼। ਬਸ ਹੋਰ ਹੀ ਨਹੀਂ ਕੰਮ ਮੁੱਕਦੇ, ਐਕਸਰਸਾਈਜ਼ ਕਿੱਥੋਂ ਕਰਨੀ?
ਚਲੋ ਜੀ, ਮਿਲਦੇ ਆ। ਪਹਿਲਾਂ ਇਹਨਾਂ ਨੂੰ ਤੋਰ ਲਾਂ ਮੈਂ, ਇਹਨਾਂ ਨੂੰ ਤੋਰ ਕੇ ਬਾਕੀ ਮੇਰੇ ਬੁਟੀਕ ਦੇ ਕੰਮ ਨੇ, ਲੈਸਾਂ ਲੂਸਾਂ ਕੱਢਣੀਆਂ ਤੇ ਬੱਟੀਆਂ ਲਾਉਣ ਵਾਲੀਆਂ, ਉਹ ਕੱਢ ਲਈਏ, ਕਿਉਂਕਿ ਅੱਜ ਸਾਡੀ ਹਰਦੀਪ ਕੌਰ ਵੀ ਨਹੀਂ ਆਈ ਹੈਗੀ ਤੇ ਕੁਝ ਖਾਸ ਕੰਮ ਹੈ ਨਹੀਂ, ਫਿਰ ਮੈਂ ਕਿਹਾ ਚੱਲ ਫੋਨ ਕਰਕੇ ਬੁਲਾ ਲਾਂਗੇ। ਲਓ ਜੀ, ਕੱਲ੍ਹ ਇਹਦੀ ਦਮਨ ਨੇ ਵੀਡੀਓ ਸ਼ੂਟ ਕੀਤੀ ਸੀ ਇੰਸਟਾਗ੍ਰਾਮ ਤੇ, ਜਵੈਲ ਬਾਈ ਕੌਰ, ਉੱਥੇ ਜਾ ਕੇ ਜ਼ਰੂਰ ਤੁਸੀਂ ਫੋਲੋ ਕਰ ਲਿਓ। ਤੇ ਕੁਛ ਕੁ ਆਪਣੇ ਕੋਰੀਅਰ ਜਾਣੇ ਨੇ, ਕੁਛ ਆਪਣੇ ਬੁੱਕ ਹੋ ਗਏ ਨੇ ਚੋਂ। ਇੱਕ ਤਾਂ ਮਲਟੀ, ਜਿਵੇਂ ਕਰਵਾ ਚੌਥ ਆ ਰਿਹਾ ਫੰਕਸ਼ਨ ਹਨਾ, ਫੰਕਸ਼ਨ ਆ ਰਹੇ ਨੇ, ਕਰਵਾ ਚੌਥ ਆ ਰਿਹਾ, ਉਹਦੇ ਲਈ ਤੁਸੀਂ ਸਾਡੇ ਕੋਲ ਬਾਏ ਕਰ ਸਕਦੇ ਹੋ। ਹਰ ਇੱਕ ਤਰ੍ਹਾਂ ਦੀ ਜਵੈਲਰੀ ਆਪਣੇ ਕੋਲ, ਠੀਕ ਹੈ ਜੀ। ਇਹ ਅੱਜ ਆਪਾਂ ਨੇ ਕੋਰੀਅਰ ਭੇਜਣਾ ਤੇ ਇਹਦੇ ਨਾਲ ਈਅਰਿੰਗ ਆ ਨੇ ਉਹ ਝੁਮਕੀ ਵਾਲੇ, ਜਿਹੜੀਆਂ ਭੈਣਾਂ ਸਾਡੀਆਂ ਝੁਮਕੀ ਵਾਲੇ ਲਾਈਕ ਕਰਦੀਆਂ ਨੇ ਨਾ, ਬਸ ਵੀਡੀਓ ਪਾਉਣ ਸਾਰ ਨਾਲ ਦੀ ਨਾਲ ਆਰਡਰ ਆ ਜਾਂਦਾ ਕਿ ਝੁਮਕੀ ਵਾਲੇ। ਇਹਦੇ ਵਿੱਚ ਨਾ ਲੁੱਕ ਬਹੁਤ ਸੋਹਣੀ ਆਉਂਦੀ ਹੈ। ਬਾਕੀ ਤੁਸੀਂ ਨਾ ਜਵੈਲ ਬਾਏ ਕੌਰ ਤੇ ਜਾ ਕੇ ਵੀਡੀਓ ਚੈੱਕ ਕਰ ਲਿਓ, ਠੀਕ ਹੈ ਜੀ। ਉੱਥੇ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਜਵੈਲਰੀ ਮਿਲ ਜੇਗੀ, ਮਲਟੀ ਕਲਰ ਹੈ।
ਤੇ ਉਹਦੇ ਨਾਲ ਲਾ ਕੇ ਚੈੱਕ ਕਰਵਾ ਦੇ ਇੱਕ ਵਾਰ, ਲਾ ਕੇ ਚੈੱਕ ਕਰਵਾ ਦੇ।
ਹੈਂ, ਲਾ ਕੇ ਤਾਂ ਮੈਂ ਪਾ ਰੱਖੀ, ਜਿਹੜੀ ਡਰੈਸ ਪਾ ਰੱਖੀ ਹੈ।
ਚੱਲ ਫਿਰ ਵੀ ਲੁੱਕ ਤਾਂ ਵਧੀਆ ਆ ਜੂਗੀ। ਜਾਂ ਮੈਂ ਫੜਾ।
ਅੱਛਾ, ਤੁਸੀਂ ਫੜੋ, ਠੀਕ ਹੈ। ਤੇ ਜਿਹੜੀ ਮੈਂ ਵੈਸੇ ਸ਼ਰਟ ਪਾ ਰੱਖੀ, ਇਹਦੇ ਨਾਲ ਤੇ ਇੰਨੀ ਚੀਜ਼ ਨਹੀਂ ਇਹ ਸੂਟ ਕਰਨੀ, ਇਹਦੇ ਨਾਲ ਤੇ ਆਹ ਰਾਉਂਡ ਵਾਲੇ ਸੋਹਣੇ ਲੱਗਦੇ ਨੇ। ਵੈਸੇ ਮੈਂ ਤੁਹਾਨੂੰ ਦਿਖਾ ਦੇਣੀ ਆ, ਇਹ ਬਸ ਕੋਰੀਅਰ ਚੱਲੇ ਹਨ। ਤੇ ਇਹਦੇ ਨਾਲ ਦੇ ਤੁਸੀਂ ਬਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਕੋਲ ਕਰ ਸਕਦੇ ਹੋ। ਟਰਾਲੀਆਂ ਦੇ ਤਾਂ ਗਾਣੇ ਫੁੱਲ ਚੱਲਦੇ ਨੇ। ਮੈਂ ਪਾ ਕੇ ਦਿਖਾ, ਉਹ ਚੀਜ਼ ਨਹੀਂ ਬਣਨੀ, ਸੂਟ ਨਾਲ ਜ਼ਿਆਦਾ ਗ੍ਰੇਸ ਆਉਂਦੀ। ਆ ਦੇਖੋ ਜੀ, ਇਹ ਝੁਮਕੀ ਵਾਲੇ, ਜਿਹੜੀਆਂ ਸਾਡੀਆਂ ਭੈਣਾਂ ਝੁਮਕੀ ਆ, ਜਿਹੜਾ ਮਤਲਬ ਈਅਰ ਆ ਮੇਰਾ ਥੱਲੇ ਫੋਲਡ ਨਹੀਂ ਹੋਇਆ, ਤੇ ਆਹ ਨਾਲ ਇਹਦੇ ਆਹ ਵਾਲਾ ਨੈਕਲਸ ਹੈ, ਬਿਲਕੁਲ ਬਿਲਕੁਲ ਲਾਈਟ ਵੇਟ, ਲਾਈਟ ਵੇਟ ਔਰ ਸਿੰਪਲ, ਸਿੰਪਲ ਤੇ ਲਾਈਟ ਵੇਟ।
ਨਹੀਂ।
ਦੇਖੋ, ਜਿਹੜੇ ਫੰਕਸ਼ਨ ਨੇ ਸ਼ੁਰੂ ਹੋ ਚੁੱਕੇ ਨੇ, ਮੈਰਿਜ ਵਾਲੇ ਫੰਕਸ਼ਨ, ਫੈਸਟੀਵਲ ਆ ਰਹੇ ਨੇ, ਮੈਰਿਜ ਫੰਕਸ਼ਨ ਆ ਰਹੇ ਨੇ ਕਾਫੀ, ਤੇ ਕਰਵਾ ਚੌਥ ਆ ਰਿਹਾ, ਤੇ ਸਾਡੇ ਕੋਲ ਕਾਫੀ ਤਰ੍ਹਾਂ ਦੀ ਜੁਐਲਰੀ ਹੈ। ਆਪਾਂ ਇੰਸਟਾਗ੍ਰਾਮ ਤੇ ਮਤਲਬ ਸ਼ੋਅ ਕੀਤੀਆਂ ਹੋਈਆਂ ਸ਼ਾਰਟ ਵੀਡੀਓ, ਤੇ ਕੁਝ ਆਪਾਂ ਲਾਈਵ ਦੇ ਵਿੱਚ ਵੀ ਦਿਖਾਈਆਂ ਜਿਹੜੀਆਂ ਭੈਣਾਂ ਨੇ, ਕੁਝ ਭੈਣਾਂ ਦੀ ਡਿਮਾਂਡ ਸੀ ਉਹ ਰਾਣੀ ਹਾਰ ਨਹੀਂ ਹੁੰਦਾ ਸਪੈਸ਼ਲ, ਉਹ ਵੀ ਆਪਣੇ ਦੋ ਆਰਡਰ ਗਏ ਨੇ ਰਾਣੀ ਹਾਰ ਦੇ ਵੀ।
ਬਾਕੀ ਦਮਨ ਦਾ ਜਿਹੜਾ ਚੈਨਲ ਆ, ਉਹ ਹੈਗਾ ਜਵੈਲ ਬਾਈ ਕੌਰ
ਜਵੈਲ ਬਾਈ ਕੌਰ, ਹਾਂ। ਤੇ ਇਹ ਜਿਹੜਾ ਮੈਂ ਤੁਹਾਨੂੰ ਪਹਿਲਾਂ ਹਾਂ, ਇੰਸਟਾਗ੍ਰਾਮ ਪੇਜ ਆ ਉਹਦਾ, YouTube ਨਹੀਂ ਹੈਗਾ।
ਇੰਸਟਾਗ੍ਰਾਮ ਤੇ।
ਜਿਹੜਾ ਮੈਂ ਤੁਹਾਨੂੰ ਹੁਣ ਦਿਖਾਇਆ ਸੀ ਨਾ, ਉਹਦੇ ਵਿੱਚ ਆ ਗਿਆ ਇਹ ਹਲਕਾ ਜਿਹਾ ਰਾਣੀ ਕਲਰ। ਪਹਿਲਾਂ ਮੈਂ ਤੁਹਾਨੂੰ ਮਲਟੀ ਦਿਖਾਇਆ ਸੀ, ਇਹ ਰਾਣੀ ਹੈ, ਠੀਕ ਹੈ ਜੀ। ਤੇ ਇਹਨਾਂ ਦੀ ਜਿਹੜੀ ਕਾਸਟ ਹੈ, ਤੁਸੀਂ ਵੈਸੇ ਮੈਨੂੰ WhatsApp ਤੇ ਮੈਸੇਜ ਕਰ ਲਿਓ 9814790283, ਠੀਕ ਹੈ। ਉੱਥੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੈ, ਲੈ ਸਕਦੇ ਹੋ ਮੇਰੇ ਕੋਲੋਂ। ਪ੍ਰਾਈਸ ਇਹਨਾਂ ਦਾ ਰਹੇਗਾ 1550। ਆਹ ਜਿਹੜੀ ਮੈਂ ਤੁਹਾਨੂੰ ਚੀਜ਼ ਦਿਖਾਈ ਹੈ, ਆਹ ਵਾਲੀ ਚੀਜ਼ ਜਿਹੜੀ ਦਿਖਾਈ ਨਾ ਝੁਮਕੀ ਵਾਲੇ, ਇਹਨਾਂ ਦਾ ਪ੍ਰਾਈਸ ਰਹੇਗਾ 1550। ਬਹੁਤ ਸੋਹਣਾ। ਮੈਂ ਬਾਕੀ ਵਲੌਗਿੰਗ ਵਾਲੇ ਚੈਨਲ ਤੇ ਕੋਈ <laughs> ਸੇਲ ਨਹੀਂ ਕਰਨ ਆਈ, ਤੁਸੀਂ ਉੱਥੇ ਜਾ ਕੇ ਚੈੱਕ ਕਰ ਲਿਓ, ਠੀਕ ਹੈ ਜੀ। ਚਲੋ ਜੀ, ਅਵਤਾਰ ਦਾ ਫੋਨ ਆ ਗਿਆ, ਪਹਿਲਾਂ ਫੋਨ ਸੁਣ ਲੈਣ, ਫਿਰ ਆਪਾਂ ਮਿਲਦੇ ਹਾਂ।